ਪੱਕੇ ਨੰਬਰ ਦੀ ਹੈ।
ਪੱਕੇ ਨੰਬਰ ਦੀ ਹੈ ਜੀ, ਨੰਬਰ ਵੀ ਸੋਹਣਾ ਗਾ।
ਓਕੇ, ਹਾਂ,
ਬਾਕੀ ਬਾਈ ਜੀ ਅਸੈਸਰੀ ਗੱਡੀ ਨੂੰ ਦੋ ਲੱਖ ਰੁਪਏ ਦੇ ਤਾਂ ਐਕਸਟਰਾ ਲਾਏ ਲੱਗੇ ਵੇ ਆ, ਕੱਲੇ ਬਾਈ ਇੰਚ ਲਾਏ ਆ ਜੀ ਇਹ ਕ੍ਰੋਮ ਵਾਲੇ ਦੋ ਲੱਖ ਰੁਪਏ ਦੇ ਜੀ।
ਹੂੰ, ਆਹਾ, ਦੋ ਲੱਖ ਦੇ। ਤੇਈ ਹਜ਼ਾਰ ਇੱਕ ਸੌ ਸਤਵੰਜਾ। ਓਕੇ ਬਾਈ, ਤੇਈ ਹਜ਼ਾਰ ਹੀ ਆ ਹਨਾ।
ਹਾਂਜੀ ਹਾਂਜੀ, ਬਾਈ ਹਜ਼ਾਰ ਹੀ ਆ।
ਲੈ ਹੋਰ ਵੀ ਇਕੱਲੇ ਮੀਟਰ ਨਹੀਂ ਦਿਖਾਉਣਾ ਆ, ਅੰਦਰ ਮਾਰ ਕਰਾਂ ਕੈਮਰਾ। ਸੀਟਾਂ ਤੇ ਵੀ ਜਿਵੇਂ ਕਹਿੰਦੀ ਐ ਲੱਗਦਾ ਜਿਵੇਂ ਕੋਈ ਬੈਠੇ ਨਹੀਂ ਹੁੰਦਾ ਬਈ ਅੱਜ ਤੱਕ।
ਜਮਾ ਨਵੀਂ ਕਾਰ ਆ, ਭਾਵਾਂ ਦੀ ਪੱਗ ਬੰਨ ਲੈ ਬੱਚਦੀ ਦੇਖ ਕੇ ਬੰਦਾ।
ਹਾਂ, ਮੈਂ ਕਹਣਾ ਚਾਹੇ ਦਾੜੀ 'ਚ ਧੌਲੇ ਵੀ ਦੇਖ ਲੈ ਯਾਰ।
ਜੀ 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 ਜੀ। ਲਓ ਜੀ,
ਲੈ ਵੀ ਧਰਮੇ ਵਾਕਈ ਯਾਰ ਗੱਲ ਸਹੀ ਆ, ਕੱਲੀ ਕੱਲੀ ਜਿਵੇਂ ਕਹਿੰਦੀ ਹੈ ਹਨਾ। ਹਾਂ,
ਸਾਰੇ ਹਾਲ ਤੱਕ ਕਿਤੇ ਵੀ ਨਟ ਨੂੰ ਚਾਬੀ ਲੱਗੀ ਹੋਵੇ, ਗੱਡੀ ਵਾਪਸ ਕਾਊਂਟਰ ਤੇ ਖੜਾ ਜਿਓ ਆਪਣੀ। ਨਵੇਂ ਆਪਾਂ ਆਪ ਟਾਇਰ ਚੜਾਏ ਆ ਇਹਦੇ।
ਅਸਾ ਟਾਇਰ ਦੇ ਆਪਾਂ ਪਵਾ ਦੇ।
ਹਾਂਜੀ ਹਾਂਜੀ, ਚਲੋ ਪਤਾ ਹੁੰਦਾ ਜੀ ਮੁੰਡਿਆਂ ਖੁੰਡਿਆਂ ਨੂੰ ਅੱਜ ਕੱਲ, ਅਸੀਂ ਅਸੈਸਰੀ ਆਪ ਲਾ ਕੇ ਦੇ ਦਿੰਦੇ ਜੇ ਨਹੀਂ ਆਉਂਦੀ ਗੱਡੀ ਤੇ ਲੱਗੀ ਵੇ, ਆਪ ਲਵਾ ਕੇ ਦੇ ਦਿੰਦੇ ਆ ਜੀ।
ਦੇਖ ਮਿੱਤਰਾ ਓਏ। ਹੂੰ, ਬਿਲਕੁਲ ਬਿਲਕੁਲ ਬਿਲਕੁਲ।
ਬਾਨਵੇਂ ਹਜ਼ਾਰ ਕੰਪਨੀ ਰਿਕਾਰਡ ਹੋਊਗਾ, ਇਹਦਾ ਰਿਕਾਰਡ ਹੋਊਗਾ ਸਤਾਸੀ ਹਜ਼ਾਰ ਮਈ ਚ।
ਓਕੇ।
ਹਾਂ, ਚੌਕੜਾ ਨਵਾਂ ਨਵਿਆਂ ਵਰਗਾ ਹੀ, ਅੱਸੀ ਪੈਸੇ ਟਾਇਰ ਨਾਮ ਨਾਲ ਹੀ ਹੈਗੇ ਆ ਜੀ।
ਹੂੰ, ਤੇ ਕੰਡੀਸ਼ਨ ਵਿੱਚੋਂ ਵੀ ਦਿਖਾ ਦੇ ਗੱਡੀ।
ਹਾਂਜੀ, ਵਿੱਚੋਂ ਵਿੱਚੋਂ ਬਹੁਤ ਸੋਹਣੀ ਕਾਰ ਆ, ਸੀਟ ਸੂਟ ਕਵਰ ਜਮਾ ਨਵੇਂ ਵਰਗੇ ਲੱਗੇ ਹੋਏ ਆ ਜੀ।
ਲੈ ਦਿਖਾ ਸੀਟ। ਹੂੰ, ਮਾਰਦੀ ਪਿਛਲੇ। ਮਿੱਤਰੋ ਅੱਜ ਫੇਰ ਪਹੁੰਚ ਗਏ ਆਪਾਂ ਨਾਨਕ ਕਾਰ ਬਾਜ਼ਾਰ ਭੋਤਨੇ। ਬਾਈ ਉਰੀ ਸੱਜਣੋ ਸਪੈਸ਼ਲ ਸਕਾਰਪੀਓ ਦਾ ਕੰਮ ਹੀ ਕਰਦੇ ਨੇ। ਨੰਬਰ ਦੋ ਤੇ ਲਗਭਗ ਜਿੰਨੀਆਂ ਵੀ ਗੱਡੀਆਂ ਬਾਈ ਉਰੀ ਲਵੇ ਹੁੰਦੀਆਂ ਨੇ, ਹੁੰਦੀਆਂ ਵੀ ਸਕਾਰਪੀਓ ਨੇ। ਕੁਝ ਦਿਨ ਪਹਿਲਾਂ ਵੀਡੀਓ ਕੀਤੀ ਸੀ, ਲਗਭਗ ਜਿੰਨੀਆਂ ਵੀ ਸਕਾਰਪੀਓ ਗੱਡੀਆਂ ਦਿਖਾਈਆਂ ਸੀ ਸੱਜਣੋ ਬਹੁਤ ਘੱਟ ਚੱਲੀਆਂ ਹੋਈਆਂ ਸੀ ਤੇ ਹੈਗੀਆਂ ਵੀ ਸਕਾਰਪੀਓ ਸੀ ਗੱਡੀਆਂ। ਅੱਜ ਵੀ ਤੁਹਾਡੇ ਵਾਸਤੇ ਸਕਾਰਪੀਓ ਲੈ ਕੇ ਆਏ ਆ, ਪਰ ਅੱਜ ਇੱਕ ਹੋਊ ਵਾਈਟ ਤੇ ਦੋ ਹੋਣਗੀਆਂ ਕਾਲੀਆਂ ਹਨਾ। ਤੇ ਕੁਝ ਹੋਰ ਵੀ ਗੱਡੀਆਂ ਨੇ ਸੱਜਣੋ, ਆਪਾਂ ਸਾਰੀਆਂ ਦੀ ਡਿਟੇਲ ਪਤਾ ਕਰਾਂਗੇ ਵੀ ਕਿੰਨੇ ਕੁ ਕਿਲੋਮੀਟਰ ਚੱਲੀਆਂ ਹੋਈਆਂ ਨੇ। ਪਹਿਲਾਂ ਆਪਾਂ ਬਾਈ ਨੂੰ ਮਿਲ ਲਈਏ, ਭਿੰਦੇ ਨੂੰ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਚਾਲ ਨੇ?
ਕੀ ਹਾਲ ਆ ਬਾਈ ਜੀ? ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਠਾਕ ਹੋ?
ਵਧੀਆ ਜੀ, ਚੜ੍ਹਦੀ ਕਲਾ। ਕੰਮ ਕਾਰ ਗੁੱਡਾ ਹੈ?
ਕਿਰਪਾ ਮਾਲਕ ਦੀ, ਪੂਰੇ ਵਧੀਆ, ਮਾਲਕ ਦੀ ਕਿਰਪਾ ਜੀ।
ਬਸ ਆਹ ਤਾਂ ਗੱਡੀ ਜਮੀ ਨਵੀਂ ਆ ਹਨਾ, ਕੱਲੀ ਹਾਰ ਦੀ ਕਮੀ ਆ।
ਹਾਂਜੀ ਹਾਂਜੀ ਬਾਈ ਜੀ, ਹਾਰ ਦੀ ਕਮੀ ਆ।
ਤੇ ਇਹ ਕਿੰਨੇ ਕਿਲੋਮੀਟਰ ਚੱਲੀ ਹੋਈ ਆ ਪਹਿਲਾਂ ਤਾਂ ਇਹ ਦੱਸਿਓ
ਇਹ ਬਾਈ ਜੀ ਵੀਹ ਤੋਂ ਬਾਈ ਹਜ਼ਾਰ ਕਿਲੋਮੀਟਰ ਚੱਲੀ ਆ, ਫਸਟ ਓਨਰ ਆ, ਸਾਰੀ ਓਰੀਜਨਲ ਦੀ, ਬੰਪਰ ਟੂ ਬੰਪਰ ਓਰੀਜਨਲ the full guarantee ਮਿਲੂ ਜੀ।
ਸਿਰਫ। ਹਾਂਜੀ, ਫੁੱਲ ਗਾਰੰਟੀ ਆ, ਪੱਕੇ ਨੰਬਰ ਦੀ ਹੈ।
ਹਾਂਜੀ, ਪੱਕੇ ਨੰਬਰ ਦੀ ਹੈ ਜੀ, ਨੰਬਰ ਵੀ ਸੋਹਣਾ ਗਾ।
ਓਕੇ, ਹਾਂ,
ਬਾਕੀ ਬਾਈ ਜੀ ਅਸੈਸਰੀ ਗੱਡੀ ਨੂੰ ਦੋ ਲੱਖ ਰੁਪਏ ਦੇ ਤਾਂ ਐਕਸਟਰਾ ਲਾਏ ਲੱਗੇ ਵੇ ਆ, ਕੱਲੇ ਬਾਈ ਇੰਚ ਲਾਏ ਆ ਜੀ ਇਹ ਕ੍ਰੋਮ ਵਾਲੇ ਦੋ ਲੱਖ ਰੁਪਏ ਦੇ ਜੀ।
ਹੂੰ, ਆਹਾ, ਦੋ ਲੱਖ ਦੇ। ਕਮਾਲ ਹੋਈ ਪਈ ਆ ਯਾਰ ਹਨਾ।
ਬਾਕੀ ਐਂਪ ਵੂਫਰ ਅਸੈਸਰੀ ਐਕਸਟਰਾ ਹੋਰ ਵੀ ਆ ਲੱਗੀ ਵੀ ਆ ਜੀ, ਐਂਪ ਵੂਫਰ ਆਪ ਦਿਖਾ ਦਿਓ ਬਾਈ।
ਹੂੰ, ਦਿਖਾ ਧਰਮਿਆਂ ਵਿੱਚੋਂ।
ਹਾਂ
ਤੇ ਵੱਡੀ ਗੱਲ ਇਹ ਹੈ, ਹੁਣ ਜਿਹੜਾ ਭਰਾ ਟਾਇਰਾਂ ਤੇ ਲਾਇਆਂ ਤੇ ਦੋ ਲੱਖ ਰੁਪਇਆ ਲਾ ਸਕਦਾ ਵੀ ਉਹ ਕਿੰਨੇ ਕੁ ਸ਼ੌਂਕ ਨਾਲ ਗੱਡੀ ਰੱਖਦਾ ਉਹ, ਤੁਸੀਂ ਹੁਣ ਆਪ ਹੀ ਜਾਣੀ ਜਾਣਾ।
ਹਾਂਜੀ ਹਾਂਜੀ ਬਾਈ ਜੀ, ਸਕ੍ਰੈਚਲੈਸ ਕਾਰ ਆ, ਕੋਈ ਡੈਂਟ ਹੋਵੇ ਸਕ੍ਰੈਚ ਹੋਵੇ, ਗੱਡੀ ਦੀ ਫੁੱਲ ਗਾਰੰਟੀ ਹੋਊ ਬਾਈ ਜੀ।
ਹਾਂ, ਓਕੇ, ਪਹਿਲੇ ਓਨਰ ਦੀ ਹੈ, ਨੰਬਰ ਪੰਜਾਬ ਦਾ ਹਨਾ।
ਹਾਂਜੀ, ਪੱਕੇ ਨੰਬਰ ਦੀ, ਫਸਟ ਓਨਰ ਜੀ, ਵੀਹ ਤੋਂ ਬਾਈ ਹਜ਼ਾਰ ਜੀ।
ਸਿਰਫ ਵੀਹ ਹਜ਼ਾਰ ਕਿਲੋਮੀਟਰ ਬਾਈ ਚੱਲੀ ਹੋਈ ਹੈ। ਓਕੇ, ਆਪਾਂ ਦੇਖੀਏ ਧਰਮੇ
ਮੀਟਰ ਦੇਖ ਲਓ, ਚੈੱਕ ਕਰ ਲੈ। ਹਾਂਜੀ ਹਾਂਜੀ, ਆ ਮੀਟਰ ਦੇਖ ਲਓ।
ਮਾਰ ਕਰਾਂ ਕਿੰਨੀ ਚੱਲੀ ਹੋਈ ਹੈ, ਦੇਖੀ ਕਰਾਂ। ਤੇਈ ਹਜ਼ਾਰ ਇੱਕ ਸੌ ਸਤਵੰਜਾ। ਓਕੇ ਬਾਈ, ਤੇਈ ਹਜ਼ਾਰ ਹੀ ਆ ਹਨਾ।
ਹਾਂਜੀ ਹਾਂਜੀ, ਬਾਈ ਹਜ਼ਾਰ ਹੀ ਆ।
ਲੈ ਹੋਰ ਵੀ ਇਕੱਲੇ ਮੀਟਰ ਨਹੀਂ ਦਿਖਾਉਣਾ ਆ, ਅੰਦਰ ਮਾਰ ਕਰਾਂ ਕੈਮਰਾ। ਸੀਟਾਂ ਤੇ ਵੀ ਜਿਵੇਂ ਕਹਿੰਦੀ ਐ ਲੱਗਦਾ ਜਿਵੇਂ ਕੋਈ ਬੈਠੇ ਨਹੀਂ ਹੁੰਦਾ ਬਈ ਅੱਜ ਤੱਕ।
ਹਾਂਜੀ ਹਾਂਜੀ, ਸੀਟ ਕਵਰ ਵੀ ਨਵੇਂ ਆ ਜਮਾ ਨਾਲ।
ਬਿਲਕੁਲ ਯਾਰ, ਫੁੱਲ ਨਾ ਜਿਵੇਂ ਕਹਿੰਦੀ ਬਾਈ ਨੇ ਰੱਜ ਕੇ ਰੁਪਈਆ ਲਾਇਆ ਹੋਇਆ ਗੱਡੀ ਤੇ ਨਾ ਵੀ। ਲੈ ਆਹ ਦੇਖੀ, ਆਹ ਤਾਂ ਹਲੇ ਉਤਰਨੇ ਕੀ ਨੇ ਯਾਰ।
ਬਿਲਕੁਲ ਯਾਰ ਨਵੀਂ ਗੱਡੀ। ਤੇ ਉਸਤਾਦ ਤੇ ਦੱਸੀ ਕਰਾ ਇਹਦੇ ਬਾਰੇ, ਮਤਲਬ ਹੋਰ ਇਹਦੇ ਵਿੱਚ ਕੀ ਕੀ ਚੀਜ਼ਾਂ ਲੱਗੀਆਂ ਹੋਈਆਂ ਨੇ ਬਾਈ?
ਇਹਦੇ 'ਚ ਬਾਈ ਜੀ ਆਪ ਐਸ ਇਲੈਵਨ ਆ, ਕਲਾਸਿਕ ਮਾਡਲ ਆ, ਦੋ ਹਜ਼ਾਰ ਤੇਈ ਹੈ ਜੀ।
ਐਸ ਇਲੈਵਨ ਇਹ ਹਨਾ, ਕਲਾਸਿਕ। ਹੂੰ ਹੂੰ
ਜਮਾ ਨਵੀਂ ਕਾਰ ਆ, ਭਾਵਾਂ ਦੀ ਪੱਗ ਬੰਨ ਲੈ ਬੱਚਦੀ ਦੇਖ ਕੇ ਬੰਦਾ।
ਹਾਂ, ਮੈਂ ਕਹਣਾ ਚਾਹੇ ਦਾੜੀ 'ਚ ਧੌਲੇ ਵੀ ਦੇਖ ਲੈ ਯਾਰ, ਪੱਗ ਦੇ ਲੜ ਤਾਂ ਮੋਟੇ ਹੁੰਦੇ ਆ, ਤੇ ਇੰਨੀ ਨਵੀਂ ਗੱਡੀ ਆ।
ਜੀ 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 ਜੀ
ਤੇ ਬੋਨਟ ਖੋਲੀ ਗੱਡੀ ਦਾ, ਲੈ ਇੱਥੇ ਵੀ ਦੇਖਦੇ ਆ ਯਾਰ ਹਨਾ, ਕਈ ਵਾਰ ਕਿਤੇ ਭੂਤਨੇ ਵਾਲੇ ਕੱਪੜਾ ਮਾਰ ਮਾਰ ਕੇ ਬਾਹਰੋਂ ਲਸਕਾਈ ਖੜੇ ਹੋਣ।
ਹਾਂਜੀ ਹਾਂਜੀ ਜ਼ਰੂਰ। ਨਾ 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 ਨਾ।
ਤੇ
ਲਓ ਜੀ,
ਲੈ ਵੀ ਧਰਮੇ ਵਾਕਈ ਯਾਰ ਗੱਲ ਸਹੀ ਆ, ਕੱਲੀ ਕੱਲੀ ਜਿਵੇਂ ਕਹਿੰਦੀ ਹੈ ਹਨਾ। ਹਾਂ
ਸਾਰੇ ਹਾਲ ਤੱਕ ਕਿਤੇ ਵੀ ਨਟ ਨੂੰ ਚਾਬੀ ਲੱਗੀ ਹੋਵੇ, ਗੱਡੀ ਵਾਪਸ ਕਾਊਂਟਰ ਤੇ ਖੜਾ ਜਿਓ ਆਪਣੀ ਜੀ।
ਬਿਲਕੁਲ ਜੀ ਬਿਲਕੁਲ, ਹਾਲੇ ਤੱਕ ਸਟਿੱਕਰ ਵੀ ਨਹੀਂ ਯਾਰ ਉਤਰੇ ਹੋਏ ਹਨਾ। ਲੈ
ਨਾ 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 ਨਾ, ਨਵੀਂ ਜਮਾ ਜੀ, ਨਵੀਂ
ਯਾਰ ਲੈ ਕੱਲਾ ਕੱਲਾ ਸਟਿੱਕਰ ਹੋਏ ਨਾਲ ਦਾ, ਧਰਮੇ ਕਮਾਲ ਹੋਈ ਪਈ ਆ। ਇੰਨੀ ਤਾਂ ਮੇਰੇ ਹਿਸਾਬ ਨਾਲ ਵੀ ਏਜੰਸੀ ਦੇ ਨਾਲੋਂ ਭੋਰਾ ਵੱਧ ਕੇ ਯਾਰ ਬਾਈ ਹੋਰਾਂ ਦੀ। ਆ ਦੇਖੀ ਲੈ ਮਾਰ ਕੇ ਮੇਰਾ ਬੈਟਰੀ ਦੇ ਵੀ ਨੀ ਉੱਡੇ ਯਾਰ ਹਲੇ ਤੱਕ ਨਾ, ਪੂਰੀ ਫੁੱਲ ਗਾਰੰਟੀ ਆ।
ਫੁੱਲ।
ਉਸਤਾਦ ਇਹ ਇਹ ਦੱਸਿਓ ਹੁਣ ਜਿਹੜੇ ਸੱਜਣ ਮਿੱਤਰ ਨੇ ਇਹ ਗੱਡੀ ਲੈਣੀ ਆ, ਇਹ ਬਣੂ ਕਿੰਨੇ ਦੀ?
ਹਾਂਜੀ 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 ਬਾਈ। ਆਪਾਂ ਬਾਈ ਜੀ ਦੇਖੋ ਡਿਮਾਂਡ ਜੋ ਕੁਛ ਮਰਜ਼ੀ ਕਰੀ ਜਾਈਏ ਜੀ, ਸਾਢੇ ਉੱਨੀ ਲੱਖ ਰੁਪਏ ਦੀ ਗੱਡੀ ਨੈਟ ਦੇ ਦਿਆਂਗੇ ਆਪਾਂ ਜੀ ਬਾਈ ਜੀ।
ਹਾਂ ਸਾਢੇ ਉੱਨੀ ਲੱਖ ਦੀ। ਓਕੇ, ਇਹਦੇ ਵਿੱਚ ਮਾਨਤਾਨ ਥੋੜਾ ਮੋਟਾ ਕਰੇਗਾ?
ਹਾਂਜੀ, ਮਾੜਾ ਮੋਟਾ ਕਰ ਦਿਆਂਗੇ ਆਇਆਂ ਦਾ, ਕੋਈ ਗੱਲ ਨਹੀਂ ਭਰਾ, ਜੇ ਆਉਣਗੇ ਤਾਂ ਮਾਨ ਤੁਹਾਡੀ ਵੀਡੀਓ ਦੇਖ ਕੇ ਕੋਈ ਚੱਕਰ ਹੀ ਨਹੀਂ, ਮਾਨ ਕਰਾਂਗੇ।
ਅੱਛਾ ਜੀ। ਲੈ ਵੀ ਮਿੱਤਰੋ, ਹੂੰ ਆਉਣਗੇ ਆਉਣਗੇ, ਆਪਾਂ ਸੱਜਣੋਂ ਲਿਆਉਣ ਲਿਆਉਣ ਵਾਸਤੇ ਕੰਮ ਕਰਦੇ ਆ ਹਨਾ, ਕਿਉਂਕਿ ਉਹ ਜਿਹੜੇ ਭਰਾ ਫੋਨ ਲਾਉਂਦੇ ਆ ਨਾ ਵੀ ਬਈ ਸਾਨੂੰ ਨਵੀਂ ਗੱਡੀ ਚਾਹੀਦੀ ਹੈ, ਸਮਾਂ ਨਹੀਂ ਸਾਡੇ ਲਵੇ, ਆਪਾਂ ਸਿਰਫ ਉਹਨਾਂ ਦੀਆਂ ਡਿਮਾਂਡਾਂ ਹੀ ਪੂਰੀਆਂ ਕਰਦੇ ਆ।
ਹਾਂਜੀ ਹਾਂ, ਬਸ ਠੀਕ ਹੈ ਜੀ ਭਰਾ। ਹਾਂਜੀ ਹਾਂਜੀ। ਬਾਕੀ ਆਪਣੇ ਕੋਲੇ ਬਾਈ ਜੀ ਜਿੰਨਾ ਸਟਾਕ ਹੋਊ ਸਾਰਾ ਓਰੀਜਨਲ ਪੰਜਾਬ ਨੰਬਰ ਹੋਊ, ਐ ਨਹੀਂ ਵੀ ਦਿੱਲੀ ਤੋਂ ਜਾਂ ਹਰਿਆਣੇ ਤੋਂ ਲੱਗਿਆ ਵਾ ਹੋਊ, ਉਹ ਕੰਮ ਨਹੀਂ।
ਓਕੇ
ਫਸਟ ਓਨਰ ਜਾਂ ਸੈਕੰਡ ਓਨਰ ਮਾਲ ਮਿਲੂ।
ਹੂੰ ਠੀਕ ਆ,
ਹੁਣ ਜਿੰਨਾ ਸਟਾਕ ਆ ਸਾਰਾ ਫਸਟ ਓਨਰ ਦਾ ਹੀ ਹੈ ਜੀ।
ਸਾਰਾ ਫਸਟ ਓਨਰ ਦੀ ਹੈ। ਤੇ ਇਹ ਕਿੰਨਾ ਮਾਡਲ ਹੈ ਵੀਰੇ?
ਜੀ ਜੀ ਜੀ। ਇਹ ਦੋ ਹਜ਼ਾਰ ਬਾਈ ਮਾਡਲ ਆ, ਹੈ ਇਹ ਵੀ ਕਲਾਸਿਕ, ਚੱਲੀ ਵੀ ਇਹ ਵੀ ਮੇਰੇ ਹਿਸਾਬ ਨਾਲ ਪੈਂਤੀ ਛੱਤੀ ਹਜ਼ਾਰ ਕਿਲੋਮੀਟਰ ਚੱਲੀ ਆ ਜੀ।
ਹੂੰ ਇਹ ਨਹੀਂ, ਇਹ ਇਹਦਾ ਵੀ ਆਪ
ਹਾਂਜੀ, ਇਹਨੂੰ ਬਾਈ ਇੰਚ ਸੌਰੀ ਵੀਹ ਇੰਚ ਲਾਈਟ ਟਾਇਰ ਜਮਾ ਨਵੇਂ ਲੱਗ ਗਏ ਜੀ।
ਜੀ,
ਪੇਂਟ ਇਹਦੀ ਵੀ ਕਿਤੋਂ ਜੇ ਹੋਵੇ ਆਪਣੀ ਫੁੱਲ ਗਰੰਟੀ ਹੋਊਗੀ।
ਮਤਲਬ ਓਰੀਜਨਲ ਹੀ ਹੈ ਜਿਵੇਂ ਕਹਿ ਦਈਏ।
ਹਾਂਜੀ, ਇਹ ਕੈਪਟਨ ਸੀਟਾਂ 'ਚ ਆ ਗਈ ਜੀ।
ਓਕੇ ਲੈ ਵੀ ਧਰਮਿਆ ਯਾਰ ਹਨਾ, ਜਾ ਕੇ ਇਹ ਨਹੀਂ ਮਤਲਬ ਕਿਸੇ ਨੂੰ ਵੀ ਕਹਿਣਾ ਪੈ ਜੂ ਵੀ ਬਈ ਆਹ ਕੋਰਸ ਕਰਵਾਈਏ ਹਨਾ, ਫੁੱਲ ਗਾਰੰਟੀ ਵਾਲਾ ਕੰਮ ਆ।
ਹਾਂਜੀ, ਨਾ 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 ਜੀ।
ਦੇਖ ਲੈ ਇਹ ਅਠੱਤੀ ਹਜ਼ਾਰ ਪੰਜ ਸੌ ਅਠਾਹਠ ਕਿਲੋਮੀਟਰ ਚੱਲੀ ਹੋਈ ਆ। ਲੈ ਯਾਰ ਨਵੀਆਂ ਗੱਡੀਆਂ ਵਰਗੀਆਂ ਗੱਡੀਆਂ ਸੱਜਣੋਂ ਜੇ ਲੈਣੀ ਹੋਣ।
ਬਾਕੀ ਟਾਇਰ ਟੂਰ ਬਾਈ ਜਮਾ ਨਵੇਂ, ਆਪਾਂ ਆਪ ਟਾਇਰ ਚੜਾਏ ਆ ਜੀ।
ਅਸਾਂ ਟਾਇਰ ਦੇ ਆਪਾਂ ਪਵਾ ਦੇ।
ਹਾਂਜੀ ਹਾਂਜੀ, ਚਲੋ ਪਤਾ ਹੁੰਦਾ ਜੀ ਮੁੰਡਿਆਂ ਖੁੰਡਿਆਂ ਨੂੰ ਅੱਜ ਕੱਲ, ਅਸੀਂ ਸੈਸਰੀ ਆਪ ਲਾ ਕੇ ਦੇ ਦਿੰਦੇ ਜੇ ਨਹੀਂ ਆਉਂਦੀ ਗੱਡੀ ਤੇ ਲੱਗੀ ਵੀ, ਆਪ ਲਵਾ ਕੇ ਦੇ ਦਿੰਦੇ ਆ ਜੀ।
ਦੇਖ ਮਿੱਤਰਾ ਓਏ। ਹੂੰ ਬਿਲਕੁਲ ਬਿਲਕੁਲ ਬਿਲਕੁਲ, ਨਜ਼ਾਰਾ ਹੀ ਫੇਰ ਆਉਂਦਾ ਯਾਰ ਹਨਾ।
ਹਾਂਜੀ ਹਾਂ, ਜਦੋਂ ਅਗਲੇ ਨੇ ਰੁਪਈਏ ਲਾਉਣੇ ਆ ਤਾਂ ਫਿਰ ਜਾ ਕੇ ਨਾ ਰੁਪਈਆ ਲਾਉਣਾ ਪਵੇ।
ਹਾਂ ਇਹ ਤਾਂ ਗੱਲ ਹੈ। ਇਹ ਇਹ ਬਾਈ ਮਾਡਲ ਦੀ ਹੈ ਨਾ ਜੀ?
ਹਾਂਜੀ, ਇਹ ਬਾਈ ਮਾਡਲ ਹੈ, ਇਹ ਵੀ ਫਸਟ ਓਨਰ ਹੈ।
ਅਸੀਂ ਇਹ ਵੀ ਪਹਿਲੇ ਓਨਰ ਦੀ ਹੈ। ਲੈ ਇਹਦਾ ਵੀ ਖੋਲਦੀ ਹੈ ਕਰਾਂ ਬੋਨਟ।
ਹਾਂਜੀ ਹਾਂਜੀ। ਲਓ ਜੀ, ਜਮਾ ਨਵੀਂ ਪਈ ਆ।
ਲੈ ਵੀ ਸੱਜਣਾ ਬਿਲਕੁਲ ਹੋਈ ਯਾਰ, ਕਿਹੜੀ ਚੀਜ਼ ਛੱਡੀਏ ਕਿਹੜੀ ਦੇਖੀਏ ਹਨਾ, ਇੱਕ ਦੂਜੇ ਨਾਲੋਂ ਚੜ੍ਹਦੀਆਂ ਚੜ੍ਹਦੀਆਂ ਨੇ ਧਰਮੇ ਹਨਾ।
ਹੂੰ ਜੀ ਬਾਈ ਜੀ।
ਕਾਰਾਂ ਦੀ ਗਰੰਟੀ ਹੋਊ, ਇਹ ਨਹੀਂ ਵੀ ਬਾਈ ਜੀ ਆਪਾਂ ਪੇਂਟ ਸੇਂਟ ਕਾਰਾਂ ਵੇਚੀ ਜਾਵਾਂਗੇ।
ਹਾਂ ਬਿਲਕੁਲ,
ਜੇ ਪੇਂਟ ਹੋਊ ਚੀਜ਼ ਉਹਦੀ ਤਾਂ ਉਹ ਦੱਸ ਕੇ ਹੀ ਦੇਣੀ ਆ।
ਓਕੇ, ਹਾਂ ਉਹ ਦੱਸ ਕੇ ਦਵਾਂਗੇ। ਓਕੇ, ਤੇ ਵੀਰੇ ਜੇ ਇਹਦੇ ਗੱਲ ਦੀ ਕਰੀਏ, ਮਤਲਬ ਇਹਦੇ ਇਹਦੀ ਕੀ ਡਿਮਾਂਡ ਆ, ਕਿੰਨੇ ਦੀ ਬਣੂ?
ਹਾਂਜੀ ਹਾਂਜੀ ਹਾਂਜੀ। ਇਹ ਬਾਈ ਜੀ ਆਪਾਂ ਗੱਡੀ ਦੇ ਦੇਾਂਗੇ ਨੈਟ ਰੇਟ ਤੁਹਾਨੂੰ ਅਠਾਰਾਂ ਲੱਖ ਰੁਪਏ ਦੀ।
ਅਠਾਰਾਂ ਲੱਖ ਦੀ।
ਜੀ ਬਾਈ ਜੀ।
ਲੈ ਮਿੱਤਰੋ, ਅਠਾਰਾਂ ਲੱਖ ਦੇ ਵਿੱਚ ਤੁਸੀਂ ਮਾਲਕ ਬਣੋਗੇ ਇਹ ਗੱਡੀ ਦੇ। ਦਿਖਾ ਤਰ ਮੈਂ ਚੰਗੀ ਤਰ੍ਹਾਂ ਮਾਰ ਦੇ ਕੈਮਰਾ ਵਿੱਚ।
ਇਹਨੂੰ ਵੀ ਮੰਨ ਕੇ ਚੱਲੋ ਇੱਕ ਲੱਖ ਵੀਹ ਹਜ਼ਾਰ ਰੁਪਏ ਦੀ ਅਸੈਸਰੀ ਲੱਗੀ ਵੀ ਐਕਸਟਰਾ।
ਹੂੰ ਓਕੇ, ਸਵਾ ਲੱਖ ਦੇ ਬਦਲੇ ਇਹਦੇ ਟਾਇਰ ਲਾਏ ਪਏ ਹੋਏ ਨੇ।
ਹਾਂਜੀ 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 ਹਾਂਜੀ।
ਓਕੇ ਓਕੇ, ਤੇ ਉਸਤਾਦ ਜਿਹੜੀ ਆਹ ਖੜੀ ਹੈ ਇੱਧਰ ਚਿੱਟੇ ਰੰਗ ਦੀ ਕਬੂਤਰੀ,
ਇਹ ਬਾਈ ਜੀ ਦੋ ਹਜ਼ਾਰ ਸੋਲਾਂ ਮਾਡਲ ਆ, ਓਨਰ ਇਹ ਵੀ ਫਸਟ ਆ ਗੱਡੀ।
ਅੱਛਾ ਇਹ ਵੀ ਪਹਿਲੇ ਨਾਮ ਹੀ ਆ।
ਹਾਂਜੀ ਹਾਂਜੀ, ਫਸਟ ਓਨਰ ਆ।
ਓਕੇ
ਚੱਲੀ ਆਪਾਂ ਚੈੱਕ ਕਰ ਲੈਨੇ ਆ, ਬਾਨਵੇਂ ਹਜ਼ਾਰ ਕੰਪਨੀ ਰਿਕਾਰਡ ਹੋਊਗਾ, ਇਹਦਾ ਰਿਕਾਰਡ ਹੋਊਗਾ ਸਤਾਸੀ ਹਜ਼ਾਰ ਮਈ ਚ।
ਓਕੇ,
ਹਾਂਜੀ, ਹੁਣ ਬਾਨਵੇਂ ਹਜ਼ਾਰ ਚੱਲ ਗਈ, ਜਿੰਨੀ ਚੱਲੀ ਆ ਜੈਨੂਅਨ ਚੱਲੀ ਆ ਜੀ।
ਲੈ ਵੀ ਸੱਜਣਾ, ਇਹ ਵੀ ਸਾਰੀ ਓਰੀਜਨਲ ਆ ਬਾਈ।
ਇਹ ਇਹਦਾ ਬਾਈ ਜੀ ਬੰਪਰ ਪੇਂਟ ਆ, ਉਹ ਦੱਸ ਕੇ ਦੇਵਾਂਗੇ।
ਓਕੇ
ਬਾਕੀ ਗੱਡੀ ਐਕਸੀਡੈਂਟ ਦੀ ਸਾਡੀ ਫੁੱਲ ਗਾਰੰਟੀ ਹੋਊ ਜੀ।
ਜੀ ਜੀ, ਤੇ ਲੈ ਮਿੱਤਰੋ,
ਹਾਂਜੀ, ਇਹਦਾ ਵੀ ਬੋਨਟ ਚੱਕ ਕੇ ਤੁਹਾਨੂੰ ਇੰਜਣ ਦਿਖਾ ਦਿੰਨੇ ਆ ਜੀ।
ਲੈ ਵੀ ਧਰਮ ਇਹਦੀ ਵੀ ਕਰਦੇ ਆ ਚੈੱਕ ਆਪਾਂ, ਹਨਾ।
ਬਾਕੀ ਅਲਾਏ ਟਾਇਰ ਇਹਨੂੰ ਜਕੋਮੋ ਦੇ ਟਾਇਰ ਜਮਾ ਨਵੇਂ ਵਰਗੇ ਆ, ਅਲਾਏ ਐਕਸਟਰਾ ਲਾਤੇ ਆਪਾਂ। ਆਹ ਦੇਖੋ ਬਾਈ ਜੀ, ਗੱਡੀ ਜਮਾ ਨਵੇਂ ਵਰਗੀ ਪਈ ਆ, ਕਿਸੇ ਪਾਸੇ ਵੀ ਕੋਈ ਚਾਬੀ ਲੱਗੀ ਹੋਵੇ ਆਪਣੀ ਗਾਰੰਟੀ ਹੋਊ ਜੀ।
ਓਕੇ, ਬਿਲਕੁਲ ਬਿਲਕੁਲ। ਲੈ ਮਿੱਤਰੋ ਕਮਾਲ ਹੋਈ ਪਈ ਆ ਯਾਰ, ਗੱਡੀਆਂ ਘੈਂਟ ਘੈਂਟ ਨੇ ਬਾਈ ਉਹਨਾਂ ਲਵੇ। ਤੇ ਅੱਜ ਜਕੋਮੋ ਦਾ ਜਿਵੇਂ ਕਹਿੰਦੀ ਬਾਈ ਉਹਨਾਂ ਦੇ ਚੌਕੜਾ ਟਾਇਰਾਂ ਦਾ ਇਹਦੇ, ਹਨਾ ਬਾਈ।
ਹਾਂਜੀ ਹਾਂ, ਚੌਕੜਾ ਨਵਾਂ ਆ, ਨਵੇਂ ਵਰਗਾ ਹੀ ਆ, ਅੱਸੀ ਪੈਸੇ ਟਾਇਰ ਆਰਾਮ ਨਾਲ ਹੀ ਹੈਗੇ ਆ ਜੀ।
ਹੂੰ ਤੇ ਕੰਡੀਸ਼ਨ ਵਿੱਚੋਂ ਵੀ ਦਿਖਾ ਦੇ ਗੱਡੀ, ਲੈ ਦਿਖਾ ਸੀਟ।
ਹਾਂਜੀ, ਵਿੱਚੋਂ ਵਿੱਚੋਂ ਬਹੁਤ ਸੋਹਣੀ ਕਾਰ ਆ, ਸੀਟ ਸੂਟ ਕਵਰ ਜਮਾ ਨਵੇਂ ਵਰਗੇ ਲੱਗੇ ਹੋਏ ਆ ਜੀ।
ਹੂੰ ਮਾਰਦੇ ਪਿਛਲੇ ਪਾਸੇ ਕੈਮਰਾ, ਦੇਖੋ ਯਾਰ ਬਹੁਤ ਜਿਵੇਂ ਕਹਿੰਦੀ ਵੀ ਘੈਂਟ ਗੱਡੀਆਂ ਨੇ।
ਹਾਂਜੀ
ਤੇ ਇਹ ਹੈਗੀ ਜੀ ਸੋਲਾਂ ਮਾਡਲ, ਹਨਾ ਵੀਰੇ?
ਹਾਂਜੀ, ਸੋਲਾਂ ਓਨਰ, ਇਹ ਵੀ ਫਸਟ ਹੈ।
ਇਹ ਵੀ ਪਹਿਲੇ ਨਾਮ ਆ।
ਫਸਟ ਜੀ, ਫਸਟ, ਪੱਕੇ ਨੰਬਰ ਦੀ।
ਓਕੇ, ਜੇ ਇਹਦੇ ਬਈ ਗੱਲ ਕਰੀਏ ਰੇਟ ਦੀ, ਕੀ ਪ੍ਰਾਈਸ ਹੈ ਇਹਦਾ?
ਇਹ ਬਾਈ ਜੀ ਆਪਾਂ ਗਿਆਰਾਂ ਲੱਖ ਰੁਪਏ ਦੀ ਦੇ ਦਿਆਂਗੇ ਗੱਡੀ, ਗਿਆਰਾਂ ਲੱਖ ਰੁਪਏ ਦੀ ਜੀ, ਸੋਲਾਂ Model, first owner.
ਸਿਰਫ ਗਿਆਰਾਂ ਲੱਖ ਦੀ। ਲੈ ਮਿੱਤਰੋ ਗਿਆਰਾਂ ਲੱਖ। Okay, S ਦਸ ਆ ਜਾਂਦੀ ਆ ਇਹ।
ਹਾਂਜੀ, ਐਸ ਦਸ ਜੀ, ਟੌਪ ਮਾਡਲ।
ਓਕੇ, ਤੇ ਜਿਹੜੀ ਇੱਧਰਲੇ ਪਾਸੇ ਖੜਾ ਬਈ ਜਮਦੂਤ ਦਾ ਝੋਟਾ
ਇਹ ਬਾਈ ਜੀ ਦੋ ਹਜ਼ਾਰ ਤੇਰਾਂ ਮਾਡਲ ਆ।
ਜੀ, ਗੱਡੀ ਇਹ ਵੀ ਸਾਰੀ ਓਰੀਜਨਲ ਆ ਬਾਈ।
ਹਾਂਜੀ, ਇਹ ਗੱਡੀ ਸਾਰੀ ਓਰੀਜਨਲ ਆ, ਬੰਪਰ ਪੇਂਟ ਹੋ ਸਕਦੇ ਆ, ਬਾਕੀ ਬਾਡੀ ਲਾਈਨ ਦੀ ਜਮਾ ਜੈਨੂਅਨ ਕਾਰ ਆ।
ਓਕੇ ਜੀ, ਪੰਜਾਬ ਨੰਬਰ ਹਨਾ।
ਹਾਂਜੀ,
ਇਹ ਕਿੰਨੀ ਕੁ ਚੱਲੀ ਹੋਊ ਬਾਈ?
ਇਹ ਬਾਈ ਜੀ ਚੱਲੀ ਹੋਊਗੀ ਮੰਨ ਕੇ ਚੱਲੋ ਸਵਾ ਕੁ ਲੱਖ, ਡੇਢ ਲੱਖ।
ਸਵਾ ਕੁ ਲੱਖ, ਡੇਢ ਲੱਖ।
ਹਾਂਜੀ, ਇਹ ਆਟੋ ਆ, ਦੋ ਹਜ਼ਾਰ ਤੇਰਾਂ ਮਾਡਲ ਆਟੋ।
ਓਕੇ, ਅਸਾ ਆਟੋ ਹੈ।
ਹਾਂਜੀ ਹਾਂਜੀ, ਬਲੈਕ ਆ ਵੀ, ਇਹਨੂੰ ਬਾਈ ਇੰਚ ਅਲਾਏ ਲੱਗੇ ਵੇ ਐਕਸਟਰਾ।
ਓਕੇ ਜੀ, ਲੈ ਮਿੱਤਰਾ ਵਿੱਚੋਂ ਵੀ ਕੰਡੀਸ਼ਨ ਬਹਿ ਜਾ ਬਹਿ ਜਾ ਕਰਾਉਂਦੀ ਹੈ।
ਹਾਂਜੀ ਬਾਈ ਜੀ,
ਤੇ ਜੇ ਬਈ ਇਹਦੀ ਡਿਮਾਂਡ ਦੀ ਗੱਲ ਕਰੀਏ
ਇਹਦੀ ਸਾਢੇ ਗਿਆਰਾਂ ਲੱਖ ਰੁਪਈਆ ਜੀ ਆਪਾਂ ਡਿਮਾਂਡ ਕਰਦੇ ਆਂ ਦੀ।
ਸਾਢੇ ਕੁ ਗਿਆਰਾਂ, ਇਹਦੇ ਵਿੱਚੋਂ ਡਿਸਕਾਊਂਟ ਕਿੰਨਾ ਹੋਊ ਹੁਣ ਇਹ ਦੱਸਿਓ ਮੈਨੂੰ ਕਰਾਂ।
ਹਾਂਜੀ, ਇਹਦੇ ਚੋਂ ਡਿਸਕਾਊਂਟ ਆਪਾਂ ਤੁਹਾਨੂੰ ਕਰ ਦਿਆਂਗੇ ਜੀ ਵੀਹ ਹਜ਼ਾਰ ਰੁਪਈਆ।
ਵੀਹ ਹਜ਼ਾਰ,
ਜੀ ਬਾਈ ਜੀ,
ਯਾਨੀ ਕਿ ਮਤਲਬ ਬਣ ਜੂ ਇਹ ਸਵਾ ਕੁ ਗਿਆਰਾਂ ਦੀ ਬਣੂ।
ਦੇ ਦਿਆਂਗੇ, ਕੋਈ ਗੱਲ ਨਹੀਂ, ਬੰਦੇ ਆ ਜਾਣ ਜੀ, ਕੋਈ ਚੱਕਰ ਨਹੀਂ।
ਲੈ ਮਿੱਤਰੋ ਆ ਜਾਓ ਸੱਜਣੋ, ਬਣੋ ਤੁਸੀਂ ਵੀ ਫੋਰਚੂਨਰ ਦੇ ਮਾਲਕ ਯਾਰ। ਲੈ ਬਹੁਤ ਭਰਾਵਾਂ ਦੀਆਂ ਰੀਝਾਂ ਹੁੰਦੀਆਂ ਨੇ ਵੀ ਫੋਰਚੂਨਰ ਹੋਣੀ ਚਾਹੀਦੀ ਹੈ ਹੇਠਾਂ। ਹਾਂ ਹਾਂ
ਆਟੋ ਆ ਜੀ, ਬਾਕੀ ਸਿਰੇ ਪਏ ਆਟੋ ਨੂੰ ਜ਼ਿਆਦਾ ਲਾਈਕ ਕਰਦੇ ਆਪਣੇ ਜਿੱਦਾਂ ਹੁਣ।
ਬਿਲਕੁਲ ਬਿਲਕੁਲ, ਬਿਨਾਂ ਕਲੱਚ ਵਾਲੀ ਜਿਵੇਂ ਕਹਿੰਦੀ ਏ ਐਕਟਿਵਾ ਸਕੂਟਰੀ ਹੈ, ਚਾਹੇ ਅਣਜਾਣ ਚਲਾਈ ਫਿਰੇ, ਹਨਾ।
ਹਾਂਜੀ, ਇਹ ਆਟੋ ਮੋਡ। ਹਾਂਜੀ ਹਾਂ ਜੀ ਬਾਈ ਜੀ, ਜੀ ਹਾਂਜੀ ਹਾਂਜੀ, ਆਟੋਮੈਟਿਕ।
ਲੈ ਮਿੱਤਰੋ ਰੇਸ ਦਓ ਉਨੀ ਭੱਜੀ ਜਾਊ ਜਿੰਨੀ ਕੁ ਰੇਸ ਨੱਪੋਗੇ, ਹਨਾ।
ਬਾਕੀ ਟੱਚ ਪਲੇਅਰ ਐਕਸਟਰਾ ਲੱਗਿਆ ਬਾਈ ਇਹਦੇ ਚ।
ਹਾਂ, ਓਕੇ ਜੀ। ਤੇ ਸਰ, ਜਿਹੜੀ ਆਹ ਗੱਡੀ ਖੜੀ ਆ ਫੋਰਚੂਨਰ?
ਹਾਂਜੀ, ਸੈਂਸਰੀ। ਇਹ ਬਾਈ ਜੀ ਦੋ ਹਜ਼ਾਰ ਬਾਰਾਂ model, manual four by four, Chandigarh number, N O C Punjab ਦੀ ਬੰਦੇ ਦੇ ਆਪਾਂ ਨਾਂ ਦੀ ਲੈ ਕੇ ਦੇਵਾਂਗੇ।
okay ਜੀ, ਹਾਂਜੀ,
ਠੀਕ ਹੈ ਜੀ। ਕੱਲੇ ਬੰਪਰ ਪੇਂਟ ਆ, ਬਾਡੀ ਲਾਈਨ ਕਿਤੋਂ ਪੇਂਟ ਹੋਵੇ ਜ਼ਿੰਮੇਵਾਰੀ ਹੋਊਗੀ।
ਓਕੇ,
ਟਾਇਰ ਇਹਨੂੰ ਵੀ ਜਕੋਮੋ ਦੇ ਅੱਸੀ ਪੈਸੇ ਟਾਇਰ ਆ ਜੀ।
ਬਿਲਕੁਲ ਨਵੇਂ ਵਰਗੇ ਆ, ਹਨਾ?
ਹਾਂਜੀ ਹਾਂਜੀ ਹਾਂਜੀ। ਇਹ ਆਪਾਂ ਬਾਈ ਜੀ ਗੱਡੀ ਨੌਂ ਲੱਖ ਰੁਪਏ ਦੀ ਦੇ ਦਿਆਂਗੇ ਐਨਓਸੀ ਨਾਲ।
ਤੇ ਓਕੇ, ਸਿਰਫ ਨੌਂ ਲੱਖ ਦੀ।
ਹਾਂਜੀ, ਬਾਰਾਂ ਮਾਡਲ ਜੀ।
ਲੈ ਮਿੱਤਰੋ, ਬਾਰਾਂ ਮਾਡਲ ਹੈ, ਨੌਂ ਲੱਖ ਦੀ ਬਣੂ। ਬਾਕੀ ਮੌਕੇ ਤੇ ਮਾਨਤਾਨ ਵੀ ਕਰਾਵਾਂਗੇ ਯਾਰ ਤੁਹਾਡਾ, ਹਨਾ?
ਹੋ ਜਾਊਗਾ ਜੀ, ਹੋ ਜਾਊਗਾ, ਕੋਈ ਗੱਲ ਨਹੀਂ, ਹੋ ਜਾਊਗਾ ਜੀ।
ਤੇ ਜੇ ਕਿਸੇ ਸੱਜਣ ਪਿਆਰੇ ਨੇ ਇਹ ਗੱਡੀ ਲੈਣੀ ਆ ਫੋਰਚੂਨਰ ਤਾਂ ਕੰਟੈਕਟ ਕਰ ਲਿਓ। ਤੇ ਉਸਤਾਦ, ਆਹ ਵੀ ਗੱਡੀ ਇਹ ਸੇਲ ਹੈ?
ਇਹ ਅੱਜ ਸੇਲ ਹੋ ਗਈ ਜੀ।
ਇਹ ਸੇਲ ਹੋ ਗਈ।
ਹਾਂਜੀ, ਇਹ ਦੋ ਹਜ਼ਾਰ ਪੰਦਰਾਂ ਮਾਡਲ ਸੀ, ਚਾਰ ਲੱਖ ਪੈਂਹਠ ਹਜ਼ਾਰ ਦੀ ਆਪਾਂ ਦੇਤੀ ਅੱਜ ਜੀ।
ਓਕੇ, ਚਲੋ ਮਿੱਤਰੋ, ਵਾਧਾ ਕਰੇ ਮਾਲਕ ਨੂੰ।
ਹਾਂਜੀ, ਆਸਤਾ ਟੌਪ ਮਾਡਲ ਸੀ।
ਹਾਂ, ਤੇ ਇੱਕ ਉਹ ਅਲਟੋ ਕਹਿੰਦੇ ਸੀ, ਇਹ ਕਿੱਥੇ ਖੜੀ ਆ?
ਹਾਂਜੀ ਹਾਂਜੀ ਹਾਂਜੀ। ਇੱਕ ਅਲਟੋ, ਹਾਂਜੀ, ਆਜੋ ਆਜੋ।
ਉਹ ਖੜੀ ਆ ਮਿੱਤਰੋ। ਲੈ ਵਾਜਬ ਰੇਟ ਦੀ ਤੁਹਾਨੂੰ ਗੱਡੀ ਦਿਖਾ ਦਈਏ।
ਆ ਉਹ ਵੀ ਅੱਜ ਹੀ ਆਈ ਹੈ ਜੀ।
ਬਾਹਲੇ ਸੱਜਣ ਕਹਿਣਗੇ ਵੀ ਪਤਾ ਨਹੀਂ ਵੱਡੀਆਂ ਵੱਡੀਆਂ ਗੱਡੀਆਂ ਦਿਖਾਈ ਜਾਂਦੇ ਆ, ਤੇ ਅੱਜ ਉਹ ਭਰਾਵਾਂ ਲਈ ਲਿਆਂਦੀ ਹੈ ਜਿਹੜਾ ਹਰ ਇੱਕ ਜਿਹਨੂੰ ਲੈ ਸਕਦਾ ਨਾ ਜੀ।
ਇਹ ਇਹ ਹਜੇ ਧੋਤੀ ਵੀ ਨਹੀਂ ਜੀ।
ਅੱਛਾ,
ਇਹ ਦੋ ਹਜ਼ਾਰ ਪੰਦਰਾਂ ਮਾਡਲ ਆ।
ਹਾਂਜੀ,
ਉਹ ਮੁੰਡਾ ਲੌਕ ਲਾ ਗਿਆ, ਕੋਈ ਗੱਲ ਨਹੀਂ, ਬਾਹਰੋਂ ਦਿਖਾ ਦਿਓ। ਗੱਡੀ ਜਮਾ ਜੈਨੂਅਨ ਆ, ਅਲਾਏ ਟਾਇਰ ਐਕਸਟਰਾ ਇਹਨੂੰ ਵਧੀਆ ਸੋਹਣੇ ਲੱਗੇ ਵੇ ਆ।
ਠੀਕ ਹੈ ਜੀ। ਹੂੰ,
ਪੰਦਰਾਂ ਮਾਡਲ ਆ, ਲੋਕਲ ਬਰਨਾਲਾ ਨੰਬਰ ਆ ਜੀ।
ਬਰਨਾਲੇ ਦੀ ਨੰਬਰ। ਇਹ ਇਹ ਵੀ ਫਸਟ ਪਾਰਟੀ ਹੋਊ ਬਈ ਨਾਮ?
ਹਾਂਜੀ, ਇਹ ਸੈਕੰਡ ਓਨਰ ਆ ਜੀ।
ਇਹ ਸੈਕੰਡ ਹੈ।
ਹਾਂਜੀ, ਇਹ ਆਪਾਂ ਦੋ ਲੱਖ ਪੈਂਹਠ ਹਜ਼ਾਰ ਰੁਪਈਆ ਡਿਮਾਂਡ ਕਰਦੇ ਆ, ਬਾਕੀ ਮੌਕੇ ਤੇ ਮਾਣ ਤਾਣ ਕਰ ਦਿਆਂਗੇ ਬਾਈ ਜੀ।
ਇਹ ਕਿੰਨੇ ਕੁ ਦੀ ਬਣ ਜੂ? ਓਕੇ, ਮਾਡਲ ਪੰਦਰਾਂ ਦੱਸਿਆ ਸੀ?
ਪੰਦਰਾਂ ਮਾਡਲ ਆ ਜੀ।
ਪੰਦਰਾਂ ਮਾਡਲ ਆ, ਦੋ ਲੱਖ ਪੈਂਹਠ ਹਜ਼ਾਰ ਰੁਪਏ ਡਿਮਾਂਡ ਹੈ ਇਹਦੀ।
ਹਾਂ, Alto K ten V X I।
Okay okay, ਇਹ ਤਾਂ ਉਦਾਂ ਤਾਂ ਓਰੀਜਨਲ ਆ ਸਾਰੀ ਬਾਈ?
ਹਾਂਜੀ, ਇਹ ਇਹ ਕੱਲਾ ਬੰਪਰ ਪੇਂਟ ਆ ਜੀ ਇਹਦਾ, ਮੂਹਰਲਾ ਤੇ ਮਗਰਲਾ।
ਓਕੇ, ਠੀਕ ਹੈ ਜੀ।
ਹਾਂ, ਬਾਕੀ ਜੈਨੂਅਨ ਆ ਜੀ। ਹਾਂਜੀ,
ਤੇ ਉਸਤਾਦ, ਨੰਬਰ ਤੁਹਾਡਾ ਬੋਲਿਓ ਕਰਾਂ, ਕਿਹੜੇ ਨੰਬਰ ਤੇ ਕੰਟੈਕਟ ਹੋਣੇ ਚਾਹੀਦੇ ਆ?
ਅਠਾਨਵੇਂ ਸੱਤ ਬਿਆਸੀ ਜੀ ਇਕਹੱਤਰ ਜ਼ੀਰੋ ਤਿਰਾਸੀ, ਅਠਾਨਵੇਂ ਸੱਤ ਸੌ ਉਣਹੱਤਰ ਜੀ ਸੰਤਾਲੀ ਜ਼ੀਰੋ ਜ਼ੀਰੋ ਸੱਤ, ਚੁਰਾਨਵੇਂ ਛੇ ਸੌ ਅਠੱਤੀ ਜ਼ੀਰੋ ਜ਼ੀਰੋ ਚਾਰ ਸੌ ਤੇਤੀ ਜੀ।
ਹੂੰ ਜੀ, ਹੂੰ, ਓਕੇ। ਲੈ ਮਿੱਤਰੋ, ਇਹਨਾਂ ਨੰਬਰਾਂ ਤੇ ਸੰਪਰਕ ਕਰ ਲਿਓ ਜੇ ਕਿਸੇ ਨੇ ਇਹਨਾਂ ਗੱਡੀਆਂ ਦੇ ਵਿੱਚੋਂ ਕੋਈ ਵੀ ਗੱਡੀ ਲੈਣੀ ਹੈ ਜਿਹੜੀ ਵੀ ਤੁਹਾਡੇ ਪਸੰਦ ਆਉਂਦੀ ਹੈ। ਸੱਜਣੋ, ਹਰੇਕ ਗੱਡੀ ਤੇ ਬਾਈ ਉਰੀ ਲੋਨ ਵੀ ਕਰਵਾ ਕੇ ਦੇ ਦੇਣਗੇ ਨਾਲ ਦੀ ਨਾਲ।
ਲੋਨ ਨਾਲ ਦੀ ਨਾਲ ਜੀ, ਲੋਨ ਵਾਲੀ ਪੇਮੈਂਟ ਵੀ ਅਸੀਂ ਆਪੇ ਲਵਾਂਗੇ, ਕਿਤੇ ਬੈਂਕ 'ਚ ਜਾਣ ਦੀ ਲੋੜ ਨਹੀਂ, ਆਪੇ ਬੰਦੇ ਫਾਈਲ ਭਰਨ ਵੀ ਅਗਲੇ ਦੇ ਘਰੇ ਜਾਣਗੇ ਜੀ।
ਹਾਂ, ਓਕੇ ਓਕੇ। ਤੇ ਲੈ ਮਿੱਤਰੋ, ਇਹ ਇੱਕ ਥਾਂ ਤੇ ਸਾਰੀਆਂ ਫੈਸਿਲਿਟੀਆਂ ਤੁਹਾਨੂੰ ਮਿਲ ਜਾਣਗੀਆਂ, ਤੁਹਾਡੇ ਮਨ ਦੀਆਂ ਰੀਝਾਂ ਪੂਰੀਆਂ ਹੋ ਜਾਣਗੀਆਂ, ਤੁਹਾਡੇ ਸੁਪਨਿਆਂ ਨੂੰ ਬੂਰ ਪੈ ਜੂ।
ਹਾਂਜੀ, ਸਿਬਲ ਸਹੀ ਹੋਵੇ ਬੰਦੇ ਦਾ।
ਪਊ ਕਿੱਥੋਂ? ਨਾਨਕ ਕਾਰ ਬਾਜ਼ਾਰ, ਪਿੰਡ ਭੋਤਨੇ ਤੋਂ। ਸੱਜਣੋ, ਕਰ ਲਓ ਸੰਪਰਕ, ਨੰਬਰ ਬਾਈ ਉਹਨਾਂ ਦੇ ਡਿਸਕ੍ਰਿਪਸ਼ਨ ਦੇ ਵਿੱਚ ਲਿਖ ਤੇ ਲੁੱਟ ਲਓ ਮੇਲਾ।
ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ।